ਖਬਰ ਲੁਧਿਆਣਾ ਤੋਂ ਲੈ ਕੇ ਆਏ ਹਾਂ, ਜਿੱਥੇ ਨਾਕੇ ਤੇ ਖੜੇ ਪੁਲਿਸ ਵਾਲਿਆਂ ਤੋਂ ਚਲਾਨ ਤੋਂ ਬਚਣ ਲਈ ਇੱਕ ਨੌਜਵਾਨ ਨੇ ਪੁਲਿਸ ਅਫਸਰ ਦੇ ਨਾਲ ਕਿਸੇ MLA ਦੀ ਗੱਲ ਕਰਾਈ। ਹਾਲਾਂਕਿ MLA ਦਾ ਪਤਾ ਨਹੀਂ ਚੱਲ ਸਕਿਆ ਇਹ ਬੇਨਾਮ MLA ਕੌਣ ਸੀ, ਪਰ ਜਿਸ ਤਰੀਕੇ ਨਾਲ ਉਕਤ MLA ਨੇ ਪੁਲਿਸ ਅਫਸਰ ਨਾਲ ਗੱਲ ਕੀਤੀ ਤਾਂ ਅਫਸਰ ਵੀ ਅੱਗੋਂ ਤਲਖੀ ਵਿੱਚ ਆ ਗਿਆ। ਅਫਸਰ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਤੁਹਾਡਾ ਫੋਨ ਆ ਗਿਆ ਤੇ ਮੈਂ ਜ਼ਿਆਦਾ ਔਖਾ ਚਲਾਨ ਨਹੀਂ ਕੱਟਾਂਗਾ, ਪਰ ਅੱਗੋਂ MLA ਸਾਹਿਬ ਕਹਿੰਦੇ ਹੋਰ ਇਸ ਤੋਂ ਵੱਧ ਤੂੰ ਕੀ ਫਾਂਸੀ ਲਾ ਦੇਂਗਾ। ਇੰਨੀ ਗੱਲ ਕੀ ਸੀ, ਪੁਲਿਸ ਵਾਲੇ ਨੇ ਫੋਨ ਕੱਟਿਆ ਤੇ ਚਲਾਨ ਵੀ ਕੱਟ ਦਿੱਤਾ ਤੇ ਨਾਲ ਨੌਜਵਾਨ ਨੂੰ ਕਿਹਾ ਵੀ ਭਾਈ ਦੱਸ ਕਿਹੜਾ MLA, ਮੈਨੂੰ ਨੰਬਰ ਦੇ, ਮੈਂ ਵੀ ਇਹਨਾਂ ਨਾਲ ਗੱਲ ਕਰਾਂ, ਬੜੀ ਬਦਤਮੀਜ਼ੀ ਨਾਲ ਮੇਰੇ ਨਾਲ ਗੱਲ ਕੀਤੀ ਹੈ। ਨੌਜਵਾਨ ਸ਼ਰਮਸਾਰ ਸੀ ਤੇ ਫੋਨ ਨੰਬਰ ਦੇਣ ਤੋਂ ਅਸਮਰਥ ਸੀ। ਤੁਸੀਂ ਵੀ ਦੇਖੋ ਕਿਵੇਂ ਵਾਪਰੀ ਇਹ ਘਟਨਾ। ਹਾਲਾਂਕਿ ਇਸ ਬਾਬਤ ਵਿਧਾਇਕ ਸਾਹਿਬ ਦਾ ਪਤਾ ਨਹੀਂ ਲੱਗ ਸਕਿਆ ਕਿ ਵਿਧਾਇਕ ਸਾਹਿਬ ਕਿਹੜੇ ਸਨ। ਨੌਜਵਾਨ ਨੇ ਕਿ ਸੱਚਮੁੱਚ ਹੀ ਵਿਧਾਇਕ ਸਾਹਿਬ ਨਾਲ ਗੱਲ ਕਰਾਈ ਸੀ ਜਾਂ ਕਿਸੇ ਆਪਣੇ ਦੋਸਤ ਮਿੱਤਰ ਨੂੰ MLA ਬਣਾ ਕੇ ਪੁਲਿਸ ਵਾਲਿਆਂ ਨੂੰ ਇਸ ਤਰੀਕੇ ਨਾਲ ਗੁੰਮਰਾਹ ਕੀਤਾ ਗਿਆ ਸੀ। ਤੁਸੀਂ ਵੀ ਦੇਖੋ ਸਾਰੀ ਇਹ ਖਬਰ।
ਇਹ ਆਪਣੇ ਇਹ ਕਰਾ ਦੇਣਾ ਤੁਸੀਂ। MLA ਦਾ ਨੰਬਰ ਹੈ ਨੰਬਰ ਹੀ ਜ਼ਰੀਏ।
MLA ਸਾਹਿਬ, ਗੱਲ ਏਦਾਂ ਹੈਗੀ ਆ ਕਿ ਇਹ ਨਾ ਨੋ ਪਾਰਕਿੰਗ ਤੇ ਘੰਟਾ ਕੁ ਹੋਇਆ ਗੱਡੀ ਖੜੀ ਨੂੰ।
ਨਹੀਂ ਨਹੀਂ ਵੀਰੇ, ਦੋ ਮਿੰਟ, ਕੈਮਰੇ ਰਿਕਾਰਡਿੰਗ ਹੈਗੀ ਹੈ।
ਪਹਿਲੇ ਗੱਲ ਕਰਾ ਲੈ ਜਾਂ ਤਾਂ ਫਿਰ ਗੱਲ ਕਰ ਲੈ।
ਚਲੋ ਕਰ ਲਓ, ਚਲੋ ਕਰ ਲਓ, ਕਰ ਲਓ।
ਡੀਸੀ ਸਾਹਿਬ ਨਾਲ ਆ, ਸਾਰੇ ਅਫਸਰ ਨਾਲ ਆ। ਇਹ ਲਗਾਤਾਰ ਇੱਕ ਐਂਬੂਲੈਂਸ ਆਉਣਾ ਨਹੀਂ ਆ, ਇਹ ਡਿੱਕਾ ਵਿੱਚ ਹੁੰਦਾ, ਇਹ ਕਰਕੇ ਸਵੇਰੇ ਮਿਸਹੈਪਨਿੰਗ ਹੋਈ ਆ ਕੋਈ, ਇਸੇ ਕਰਕੇ ਚਲਾਨ ਕੱਟ ਰਹੇ ਆ। ਨਹੀਂ, ਚਲਾਨ ਸਰ, ਚਲਾਨ ਭਰਿਆ ਗਿਆ, ਚਲਾਨ ਭਰ ਹੋ ਗਿਆ। ਨਹੀਂ ਸੋ ਕਰਤੇ ਆ ਸਰ। ਆ ਨਹੀਂ, ਇੰਨਾ ਨਹੀਂ, ਛੋਟਾ ਹੀ ਕਰਾਂਗੇ ਆਪਾਂ। ਨਹੀਂ ਸਰ, ਇਦਾਂ ਤਰ੍ਹਾਂ ਫਿਰ ਕਹੋ ਫਾਂਸੀ ਲਾ ਲਓ ਜਾਂ ਕਿੱਦਾਂ, ਸਾਡਾ ਕੰਮ ਨਹੀਂ ਹੈਗਾ, ਮੈਂ ਕਿਹੜਾ ਘਰੇ ਖਾਣੀ ਆ। ਓਕੇ ਓਕੇ, thank you. ਕਹਿੰਦਾ ਕਰੇ ਇਹੀ ਗੱਲ, ਇਹ ਕਹਿੰਦਾ ਤੂੰ ਇਸ ਤੋਂ ਵੱਧ ਕਿਹੜਾ ਫਾਂਸੀ ਲਾ ਦੇਗਾ। ਗੱਲ ਵੀ ਚੱਜੇ ਨਾਲ, ਚੱਜ ਦੇ ਬੰਦੇ ਨਾਲ ਕਰਾਓ ਨਾ ਮੇਰੀ। ਮੈਂ ਆਪਣੀ ਡਿਊਟੀ ਕਰ ਰਿਹਾ ਯਾਰ, ਕਮਾਲ ਹੈ। ਉਹ ਬੰਦੇ ਨਾਲ ਗੱਲ ਕਰੋ ਜਿਹੜਾ ਕਿ ਠੀਕ ਹੈ।
ਮੈਂ
ਨਾਮ ਬੋਲੋ ਵੀਰ, ਕੀ ਹੈ?
ਨਾਮ ਤਾਂ ਗਗਨ ਗਗਨ ਗਗਨ।
Son of ਇਹਦਾ ਨੰਬਰ ਦੇ ਮੈਨੂੰ, ਆਹ ਕਿਹੜੇ MLA ਸਾਹਿਬ ਦਾ ਹੈਗਾ? ਲਿਆਓ, ਦਿਓ ਨੰਬਰ ਮਾੜਾ ਜਿਹਾ। MLA ਸਾਹਿਬ ਦਾ ਨੰਬਰ ਲਿਓ ਜਿਹਨਾਂ ਮੇਰੀ ਗੱਲ ਕਰਾਈ ਆ।
ਹੁਣ ਕੀ ਹੋ ਗਿਆ ਬਾਈ? ਤੁਸੀਂ ਚਲਾਨ ਕਰਤਾ ਮੈਂ
ਯਾਰ ਫੇਰ ਉਹੀ ਗੱਲ, ਮੇਰੇ ਨਾਲ ਇੰਨੀ ਬਦਤਮੀਜ਼ੀ ਨਾਲ ਬੋਲੇਗਾ ਤੇ ਮੈਂ ਗੱਲ ਤੇ ਕਰਾਂਗਾ ਉਹਨਾਂ, ਹੁਣ ਪਿਆਰ ਨਾਲ ਸਮਝਾਊਂਗਾ ਉਹਨੂੰ ਕਿ ਮੇਰੀ ਡਿਊਟੀ ਹੈ, ਤੁਹਾਡੀ ਡਿਊਟੀ ਹੈ।
ਚਲੋ ਮੈਂ ਕਹਿ ਦੇਣਾ ਉਹਨੂੰ, ਛੋਟਾ ਭਰਾ ਹੀ ਹੈਗਾ ਮੇਰਾ, ਉਹਨੂੰ ਬੇਟਾ ਹੈਗਾ।
ਜਿਹੜਾ ਵੀ ਹੈਗਾ ਵੀ ਤੁਸੀਂ ਕਹਿੰਦੇ MLA ਨਾਲ ਗੱਲ ਕਰ ਲਓ।
ਚਲੋ ਕੋਈ ਗੱਲ ਨਹੀਂ, ਤੁਸੀਂ ਚਲਾਨ ਕਰ ਦਿੱਤਾ, ਕੋਈ ਨਹੀਂ। ਚਲੋ ਕਰ ਦਿੱਤਾ ਚਲੋ।
ਮੈਂ ਕਰਤਾ ਠੀਕ ਹੈ, ਪਰ ਇਦਾਂ ਦਾ ਨਾ ਕਰੋ, ਡਰਾਓ ਨਾ।
ਚਲੋ ਚਲੋ ਹੈ ਡਰਾਉਂਦਾ ਕੋਈ ਸਹੀ ਦੱਸੋ।
ਡਰਾਓ ਡਰਾਉਣ ਵਾਲੀ ਗੱਲ ਕੋਈ ਤੂੰ ਗੱਲ ਕਰ ਲੈ, ਮੈਂ ਗੱਲ ਕਰ ਲੂੰਗਾ। ਤੂੰ ਨੀ ਪਤਾ ਤੂੰ ਵੀ ਫਾਂਸੀ ਲਾ ਦੇਗਾ ਤੇ ਪੰਜ ਹਜ਼ਾਰ ਦਾ ਚਲਾਨ ਹੀ ਕੱਟ ਦੇਣਾ, ਉਹਦੇ ਘਰ ਨਾ ਕਰਾ ਤੁਹਾਨੂੰ ਲੋਕਾਂ ਨੂੰ ਪੁੱਛਦਾ ਹੈ। ਯੈਸ ਮੈਮ।
ਕੌਣ ਹੈ MLA, ਕੌਣ ਹੈ ਭਾਜੀ?
ਚਲੋ
ਕੋਈ ਨਹੀਂ ਭਾਈ।
ਨਹੀਂ ਬਾਕੀ।